ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਪੰਜਾਬੀ ਲੋਕ ਰੰਗ ਆਪਦੇ ਦਰਸ਼ਕਾਂ ਨੂੰ ਬੋਲੀਆਂ ਸੁਣਾ ਰਹੀ ਹਾਂ। ਇਹ ਬੋਲੀਆਂ ਜਵਾਨੀ ਤੇ ਹਨ। ਜਿਹੜੇ ਮੇਰੇ ਵੀਰ ਭੈਣਾਂ ਬੁਢੇਪੇ ਵਿੱਚ ਹੋਣਗੇ, ਉਹਨਾਂ ਨੂੰ ਆਪਣੀ ਜਵਾਨੀ ਯਾਦ ਆਏਗੀ ਤੇ ਜਿਹੜੇ ਜਵਾਨ ਹੋਣਗੇ, ਉਹਨਾਂ ਨੂੰ ਬੁਢੇਪਾ ਯਾਦ ਆਵੇਗਾ ਵੀ ਜਦੋਂ ਬੁਢੇਪਾ ਆ ਜਾਂਦਾ ਹੈ, ਉਦੋਂ ਕਿੱਡੀ ਔਖੀ ਜਾਨ ਹੁੰਦੀ ਹੈ। ਤੇ ਸੁਣੋ, ਕਿਉਂਕਿ ਇਹ ਸਾਉਣ ਦਾ ਮਹੀਨਾ ਹੈ। ਇਸ ਮਹੀਨੇ ਵਿੱਚ ਜਦੋਂ ਸਾਡੇ ਤੇ ਵੀ ਜਵਾਨੀ ਸੀ, ਉਦੋਂ ਬਹੁਤ ਕੁਛ ਕਰ ਲਈਦਾ ਸੀ। ਹੁਣ ਬੁਢੇਪਾ ਆ ਗਿਆ ਹੈ। ਹੁਣ ਨਾ ਤਾਂ ਅੱਖਾਂ ਰਹਿ ਗਈਆਂ, ਨਾ ਗੋਡੇ ਗਿੱਟੇ ਰਹਿ ਗਏ। ਬੰਦੇ ਦੇ ਬੁਢੇਪੇ ਵੇਲੇ ਹਰ ਇੱਕ ਚੀਜ਼ ਜਿਵੇਂ ਪਹਿਲਾਂ ਜਵਾਨੀ ਵਿੱਚ ਉਹ ਸਰੀਰ ਵਿੱਚ ਭਰਦੀ ਹੈ ਤੇ ਬੁਢੇਪੇ ਵੇਲੇ ਉਹ ਸਰੀਰ ਵਿੱਚੋਂ ਜਾਂਦੀ ਹੈ। ਇਸੇ ਤਰ੍ਹਾਂ ਦੀਆਂ ਇਹ ਬੋਲੀਆਂ ਹਨ ਤੇ ਸੁਣੋ ਤੇ ਇਹਨਾਂ ਦਾ ਆਨੰਦ ਮਾਣੋ ਜੀ। ਕਦੇ ਹੱਸ ਵੇ ਮਣਾ, ਕਦੇ ਖੇਡ ਵੇ ਮਣਾ, ਇਸ ਜੱਗ ਤੇ ਨਾ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨਾ ਆਉਣਾ ਫੇਰ ਵੇ ਮਣਾ। ਕਦੇ ਹੱਸ ਵੇ ਮਣਾ, ਕਦੇ ਖੇਡ ਵੇ ਮਣਾ, ਇਸ ਚੰਦਰੀ ਮਿੱਟੀ ਦੇ ਹੇਠ ਵੇ ਮਣਾ, ਇਸ ਚੰਦਰੀ ਮਿੱਟੀ ਦੇ ਹੇਠ ਵੇ ਮਣਾ। ਕਦੇ ਹੱਸ ਵੇ ਮਣਾ, ਕਦੇ ਖੇਡ ਵੇ ਮਣਾ, ਜੱਗ ਚਰਖੇ ਵਾਲਾ ਫੇਰ ਵੇ ਮਣਾ, ਜੱਗ ਚਰਖੇ ਵਾਲਾ ਫੇਰ ਵੇ ਮਣਾ। ਇਸ ਜਵਾਨੀ ਦਾ ਮਾਣ ਨਾ ਕਰੀਏ, ਇਸ ਜਵਾਨੀ ਦਾ ਮਾਣ ਨਾ ਕਰੀਏ, ਟੁੱਟ ਜਾਊ ਕੱਚ ਦੀ ਵੰਗ ਵਾਂਗੂੰ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂੰ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂੰ। ਜਦੋਂ ਜਵਾਨੀ ਆਈ ਸੀ ਵੇ ਜ਼ਾਲਮਾ, ਜਦੋਂ ਜਵਾਨੀ ਆਈ ਸੀ ਵੇ ਜ਼ਾਲਮਾ, ਪਾਉਂਦੀ ਸੀ ਹਾਲ ਦਵਾਈ ਸੀ ਵੇ ਜ਼ਾਲਮਾ, ਪਾਉਂਦੀ ਹਾਲ ਦਵਾਈ ਸੀ ਵੇ ਜ਼ਾਲਮਾ। ਆਈ ਜਵਾਨੀ ਕੂਕਦੀ ਵੇ ਜ਼ਾਲਮਾ, ਆਈ ਜਵਾਨੀ ਕੂਕਦੀ ਵੇ ਜ਼ਾਲਮਾ, ਵਗਦੇ ਚਨਾਹ ਵਾਂਗੂੰ ਸ਼ੂਕਦੀ ਵੇ ਜ਼ਾਲਮਾ, ਵਗਦੇ ਚਨਾਹ ਵਾਂਗੂੰ ਸ਼ੂਕਦੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਉਦੋਂ ਗੱਲ ਹੋਰ ਦੀ ਹੋਰ ਸੀ ਵੇ ਜ਼ਾਲਮਾ, ਉਦੋਂ ਗੱਲ ਹੋਰ ਦੀ ਹੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਕਾਲੀਆਂ ਘਟਾਂ ਘਣਘੋਰ ਸੀ ਵੇ ਜ਼ਾਲਮਾ, ਕਾਲੀਆਂ ਘਟਾਂ ਘਣਘੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਉਦੋਂ ਚਿੱਟੇ ਦੰਦਾਂ ਦੀ ਲਸ਼ਕੋਰ ਸੀ ਵੇ ਜ਼ਾਲਮਾ, ਚਿੱਟਿਆਂ ਦੰਦਾਂ ਦੀ ਲਸ਼ਕੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਅੱਖਾਂ ਨਾਲ ਮਿਰਚਾਂ ਦੇਂਦੀ ਭੋਰ ਸੀ ਵੇ ਜ਼ਾਲਮਾ, ਅੱਖਾਂ ਨਾਲ ਮਿਰਚਾਂ ਦੇਂਦੀ ਭੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਉਦੋਂ ਗੋਰੇ ਰੰਗ ਵਾਲੀ ਲੋਰ ਸੀ ਵੇ ਜ਼ਾਲਮਾ, ਉਦੋਂ ਗੋਰੇ ਰੰਗ ਵਾਲੀ ਲੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਉੱਡਦੇ ਪਰਿੰਦਿਆਂ ਨੂੰ ਮੋੜਦੀ ਵੇ ਜ਼ਾਲਮਾ, ਉੱਡਦੇ ਪਰਿੰਦਿਆਂ ਨੂੰ ਮੋੜਦੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਕੰਜਰੀ ਵਰਗੀ ਤੋਰ ਸੀ ਵੇ ਜ਼ਾਲਮਾ, ਕੰਜਰੀ ਵਰਗੀ ਤੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੁਰਦੀ ਢਾਕ ਮਰੋੜ ਸੀ ਵੇ ਜ਼ਾਲਮਾ, ਤੁਰਦੀ ਢਾਕ ਮਰੋੜ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਵੇ ਭਲਿਆ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਭਲਿਆ ਜ਼ਾਲਮਾ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਗੜਵਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਗੜਵਾ ਮੈਂ ਡੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਤੂੰ ਬਟਵਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟਵਾ ਮੈਂ ਡੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਉਦੋਂ ਪੈਰੀਂ ਝਾਂਜਰਾਂ ਦਾ ਸ਼ੋਰ ਸੀ ਵੇ ਜ਼ਾਲਮਾ, ਉਦੋਂ ਪੈਰੀਂ ਝਾਂਜਰਾਂ ਦਾ ਸ਼ੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਘੁੰਗਰੂ ਮੈਂ ਟੱਲੀ ਸੀ ਵੇ ਜ਼ਾਲਮਾ। ਜਦੋਂ ਜਵਾਨੀ ਲਹਿ ਗਈ ਸੀ ਵੇ ਜ਼ਾਲਮਾ, ਜਦੋਂ ਜਵਾਨੀ ਲਹਿ ਗਈ ਸੀ ਵੇ ਜ਼ਾਲਮਾ, ਤੂੰ ਡਿੱਗ ਪਿਆ ਤੇ ਮੈਂ ਬਹਿ ਗਈ ਸੀ ਵੇ ਜ਼ਾਲਮਾ, ਤੂੰ ਡਿੱਗ ਪਿਓ ਤੇ ਮੈਂ ਬਹਿ ਗਈ ਸੀ ਵੇ ਜ਼ਾਲਮਾ। ਜਦੋਂ ਜਵਾਨੀ ਮੁੱਕ ਗਈ ਸੀ ਵੇ ਜ਼ਾਲਮਾ, ਜਦੋਂ ਜਵਾਨੀ ਮੁੱਕ ਗਈ ਸੀ ਵੇ ਜ਼ਾਲਮਾ, ਤੂੰ ਹੋ ਗਿਆ ਬੁੱਢਾ ਤੇ ਮੈਂ ਸੁੱਕ ਗਈ ਵੇ ਜ਼ਾਲਮਾ, ਤੂੰ ਹੋ ਗਿਆ ਬੁੱਢਾ ਤੇ ਮੈਂ ਸੁੱਕ ਗਈ ਵੇ ਜ਼ਾਲਮਾ। ਲਓ ਜੀ, ਇਹ ਸੀ ਬੋਲੀਆਂ ਤੇ ਜੇ ਤੁਹਾਨੂੰ ਚੰਗੀਆਂ ਲੱਗੀਆਂ ਤੇ ਤੁਸੀਂ ਦੱਸਣਾ ਕਮੈਂਟ ਕਰਕੇ। ਤੇ ਜਿਵੇਂ ਮੇਰੇ ਪਹਿਲੇ ਲੋਕ ਗੀਤਾਂ ਨੂੰ ਤੁਸੀਂ ਬੋਲੀਆਂ ਨੂੰ ਪਿਆਰ ਕਰਦੇ ਜੇ, ਮੇਰੇ ਦਰਸ਼ਕ ਉਸੇ ਤਰ੍ਹਾਂ ਹੀ ਪਿਆਰ ਕਰਨਗੇ। ਇਹ ਜਵਾਨੀ ਤੇ ਬੋਲੀਆਂ ਸੀ ਕਿ ਜਦੋਂ ਬੰਦੇ ਤੇ ਜਵਾਨੀ ਆਉਂਦੀ ਹੈ ਨਾ, ਉਦੋਂ ਬੰਦਾ ਫਿਰ ਆਪਦੀ ਪੂਰੀ ਸ਼ਾਨ ਬਾਨ ਵਿੱਚ ਰਹਿੰਦਾ ਹੈ ਤੇ ਬਾਅਦ ਵਿੱਚ ਬੰਦੇ ਦੇ ਦਿਨ ਫਿਰਦੇ ਨਹੀਂ ਗੇ, ਕਿਉਂਕਿ ਦਿਨੋਂ ਦਿਨ, ਦਿਨੋਂ ਦਿਨ ਢਲਦਾ, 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 ਢਲਦਾ ਇੱਕ ਦਿਨ ਮੰਜੀ ਤੇ ਬਹਿ ਜਾਂਦਾ ਹੈ। ਤੇ ਇਸੇ ਤਰ੍ਹਾਂ ਦੀਆਂ ਬੋਲੀਆਂ ਸੀ ਤੇ ਤੁਸੀਂ ਇਹਨਾਂ ਦਾ ਆਨੰਦ ਮਾਣੋ। ਮੈਨੂੰ ਦਿਓ ਆਗਿਆ, ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਤੇ ਮੇਰੀ ਵੀਡੀਓ ਵੇਖਣ ਤੇ ਮੇਰੇ ਸਾਰੇ ਪਿਆਰੇ ਜਿਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।